ਮੈਂ ਅਮਰੀਕ ਸਿੰਘ ਰੋੜੀਆਂ ਜੀ। ਇਹ ਮੀਂਹਾਂ ਦੇ ਕਾਰਨ ਕਾਰਨ ਇਹ ਮੇਰੀਆਂ ਕੰਧਾਂ ਸਾਰੀਆਂ ਬੈਠ ਗਈਆਂ ਜੀ। ਚਾਰ ਕੁ ਸਾਲ ਹੋਏ ਨੇ ਮੈਨੂੰ ਬਣਾਏ ਨੂੰ ਜੀ, ਤੇ ਮੇਰਾ ਰਹਿਣਾ ਵੀ ਮੈਂ ਇੱਥੇ ਇਕੱਲਾ ਹੀ ਹਾਂ। ਮਤਲਬ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਮੇਰੀ ਮਦਦ ਕੀਤੀ ਜਾਵੇ। ਇੱਧਰ ਮੇਰਾ ਕਮਰਾ ਸੀਗਾ ਜੀ, ਆਹ ਸਾਰਾ ਕਮਰਾ ਮੇਰਾ ਜੀ ਕਿਸੇ ਟਾਈਮ ਵੀ ਡਿੱਗ ਸਕਦਾ ਇਹ। ਮੈਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਮੇਰੀ ਮਦਦ ਕੀਤੀ ਜਾਵੇ। ਉੱਧਰ ਮੇਰਾ ਕਮਰਾ ਸੀਗਾ ਜੀ ਇੱਕ, ਇਹ ਵੀ ਡਿੱਗ ਪਿਆ ਜੀ, ਇਹਦੇ ਖਣ ਸਾਰੇ ਡਿੱਗ ਪਏ ਜੀ। ਆ ਮੀਂਹਾਂ ਦੇ ਪਾਣੀ ਕਾਰਨ ਸਾਰਾ ਮੇਰਾ ਨੁਕਸਾਨ ਹੋਇਆ। ਮੈਂ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਮੈਂ ਗਰੀਬ ਆਦਮੀ ਹਾਂ, ਦਿਹਾੜੀ ਜੋਤੇ ਵਾਲਾ ਬੰਦਾ ਵਾਂ, ਮੇਰੀ ਮਦਦ ਕੀਤੀ ਜਾਵੇ।
ਇਹ ਮਕਾਨ ਜਿਹੜਾ ਬਣਾਇਆ ਸੀ, ਕਿੰਨੇ ਟਾਈਮ ਪਹਿਲਾਂ ਬਣਾਇਆ ਤੁਸੀਂ?
ਇਹ ਚਾਰ ਪੰਜ ਕੁ ਸਾਲ ਹੋ ਗਏ ਜੀ।
ਠੀਕ ਹੈ।
ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਮੈਂ ਬਣਾਇਆ ਸੀਗਾ ਜੀ, ਤੇ ਹੁਣ ਇਹ ਮੇਰਾ ਸਾਰਾ ਹੀ ਮਤਲਬ ਮਕਾਨ ਬੈਠ ਗਿਆ ਔਰ ਡਰ ਆ ਵੀ ਕਿਤੇ ਲੈਂਟਰ ਸਾਡੇ ਉੱਤੇ ਨਾ ਡਿੱਗ ਪਵੇ।
ਠੀਕ ਹੈ, ਵੀ ਕਿਸੇ ਵੀ ਟਾਈਮ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ।
ਵਰਤ ਸਕਦੀ ਹੈ ਜੀ।
ਤੇ ਇਹ ਫਿਰ ਇੱਥੇ ਪਾਣੀ ਪਿਆ ਕਿੱਥੋਂ ਜੀ, ਕਿਵੇਂ ਜੀ?
ਪਾਣੀ ਜੀ ਆਲੇ ਦੁਆਲੇ ਜਦੋਂ ਬਾਰਿਸ਼ ਵੱਧ ਹੋ ਗਈ, ਲੈਂਟਰਾਂ ਨੇ ਪਾਣੀ ਨਹੀਂ ਚੱਕਿਆ, ਪਰਨਾਲਿਆਂ ਨੇ ਨਹੀਂ ਪਾਣੀ ਚੱਕਿਆ, ਤਾਂ ਆਲੇ ਦੁਆਲੇ ਪਾਣੀ ਪੈਣ ਦੇ ਨਾਲ ਮੇਰੀਆਂ ਕੰਧਾਂ ਸਾਰੀਆਂ ਬੈਠ ਗਈਆਂ।
ਠੀਕ ਹੈ।
ਮੇਰਾ ਮੋਬਾਈਲ ਨੰਬਰ ਆ ਜੀ ਨੜਿਨਵੇਂ ਇੱਕ ਚੁਤਾਲੀ ਤਿਰਾਸੀ ਛੇ ਸੌ ਅਠਾਹਠ।